ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਤੁਹਾਡੇ ਲਈ ਲੈ ਕੇ ਆਏ ਮਹਿੰਦਰਾ 265, 2002 ਮਾਡਲ ਹੈ, ਹਰਿਆਣਾ ਨੰਬਰ ਹੈ। ਟਰੈਕਟਰ ਦੀ ਕੰਡੀਸ਼ਨ ਦੇਖੋ ਜੀ, ਰੰਗ ਪੇਂਟ ਰੀਜਨਲ ਹੈ। ਸ਼ੋਅ ਤੇ ਥੋੜ੍ਹੀ ਬਹੁਤੀ ਟੱਚਿੰਗ ਹੋਈ ਟਰੈਕਟਰ ਦੀ ਪੁਰਾਣੀ, ਬਾਕੀ ਰੀਜਨਲ ਸਾਰਾ। ਬਾਡੀ ਲਾਈਨ ਦਾ ਦੇਖੋ ਜੀ, ਟਾਇਰ ਤਾਂ ਘੱਟ ਹੀ ਹੈ, ਟਾਇਰ ਤਾਂ ਬਸ 30 ਕੁ ਪੈਸੇ ਹੀ ਹੈ ਟਾਇਰ ਟਰੈਕਟਰ ਦੇ। ਇੰਜਨ ਗੇਅਰ ਦਾ ਜਮਾਂ ਸਹੀ ਹੈ ਜੀ, ਟਰੈਕਟਰ ਇੰਜਨ ਗੇਅਰ ਦਾ ਜਮਾਂ ਸਹੀ ਹੈ। ਮਾਡਲ 2002। ਟਰੈਕਟਰ ਜਿਹੜਾ ਆਪਾਂ ਰੇਟ ਰੱਖਿਆ ਜੀ, ਟਰੈਕਟਰ ਦੀ ਡਿਮਾਂਡ ਆ ਉਹ ਤਾਂ ਹੈਗੀ 1,35,000 ਰੁਪਈਆ। ਟਰੈਕਟਰ ਦੇ ਦਾਂਗੇ ਆਪਾਂ ਪੂਰੇ 1.25 ਲੱਖ ਰੁਪਈਏ ਦਾ ਜੀ। ਮਹਿੰਦਰਾ 265, ਪੀਲੇ ਰਿੰਬਾਂ ਵਾਲਾ ਟਰੈਕਟਰ ਆ, ਹਾਈ ਸਪੀਡ ਟਰੈਕਟਰ ਹੈ ਜੀ। 265, 2002 ਮਾਡਲ। ਟਰੈਕਟਰ ਇੰਜਨ ਗੇਅਰ ਦਾ ਜਮਾਂ ਸਹੀ ਹੈ ਜੀ, ਰੰਗ ਪੇਂਟ ਰੀਜਨਲ, ਰਿੰਬ ਰੁੰਬ ਗਲਿਆ ਨਹੀਂ ਕੋਈ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਹੈ ਜੀ। ਟਰੈਕਟਰ ਦੇ ਮਗਰਾੜ ਵੀ ਚੈੱਕ ਕਰ ਲਓ ਜੀ, ਮਗਰਾੜ ਮਰੂੜ ਵੀ ਵਧੀਆ ਹੈ। ਟਾਇਰ ਤਾਂ ਘੱਟ ਹੀ ਹੈ ਜੀ, ਕਿੱਲੀਆਂ ਵਾਲੀ ਹੁੱਕ ਲੱਗੀ ਹੈ, ਚੱਲ ਵਾਲੀ। ਟਰੈਕਟਰ ਦਾ ਮਾਡਲ 2002, ਡਿਮਾਂਡ 1,35,000 ਰੁਪਈਆ। ਟਰੈਕਟਰ ਦੇ ਦਾਂਗੇ 1,25,000 ਰੁਪਈਏ ਦਾ ਜੀ। ਆਪਣਾ ਪਿੰਡ ਕੋਟਲੀ, ਜ਼ਿਲ੍ਹਾ ਬਠਿੰਡਾ, ਨੇੜੇ ਪਿੰਡ ਬਾਦਲ। ਫੋਨ ਨੰਬਰ ਹੈ ਜੀ ਆਪਣਾ 6283235883, 6283235883 ਤੇ ਫੋਨ ਕਰ ਸਕਦੇ ਹੋ। ਆਪਣੇ ਕੋਲੇ ਹੋਰ ਵੀ ਟਰੈਕਟਰ ਹੈ, ਟਰੈਕਟਰ ਖਰੀਦਣ ਤੇ ਵੇਚਣ ਲਈ ਆਪਾਂ ਨੂੰ ਫੋਨ ਕਰ ਲਿਓ ਜੀ। ਧੰਨਵਾਦ ਬਾਈ ਸਾਰਿਆਂ ਦਾ।